ਸਰਦਾਰਾਂ ਦੇ ਕਰਕੇ ਸਾਰਾ ਕੁਛ ਆ ਇੱਥੇ। ਅੱਜ ਇਹ ਸਰਦਾਰਾਂ ਨੂੰ ਬਦਨਾਮ ਕਰਨਾ ਚਾਹੁੰਦੇ ਨੇ ਇੱਕ ਪੱਗ ਦੀ ਖਾਤਰ। ਜਦੋਂ ਸੰਨ ਸੰਤਾਲੀ ਦੀ ਵੰਡ ਹੋਈ, ਸਾਡਾ ਪੰਜਾਬ ਵੰਡਿਆ ਗਿਆ, ਉਦੋਂ ਸਾਡੇ ਲੱਖਾਂ ਗਿਣਤੀ ਦੇ ਵਿੱਚ ਜਿਹੜੇ ਕਤਲ ਹੋਏ, ਸਾਡੀਆਂ ਧੀਆਂ ਭੈਣਾਂ ਦੀ ਬੇਪੱਤੀ ਹੋਈ। ਭਾਰਤ ਦਾ ਕੀ ਗਿਆ? ਭਾਰਤ ਦੀ ਕਿਹੜੀ ਵੰਡ ਹੋਈ ਹੈ, ਪਹਿਲਾਂ ਦੱਸਣ ਇਹ।
ਪੰਜਾਬ ਨੂੰ ਤੁਸੀਂ ਭਾਰਤ ਦਾ ਹਿੱਸਾ ਨਹੀਂ ਮੰਨਦੇ ਫਿਰ?
ਅਸੀਂ ਕ- ਸਾਡਾ ਹਿੱਸਾ ਇਹ ਨਹੀਂ ਭਾਰਤ, ਅਸੀਂ ਪਹਿਲਾਂ ਪਹਿਲਾਂ ਸਾਡਾ ਖਾਲਸਾ ਰਾਜ ਰਿਹਾ। ਇੰਨਾ ਔਖੇ ਹੋ ਜਾਂਦੇ ਨੇ, ਉਹਨਾਂ ਨੂੰ ਸੇਵਾਦਾਰ ਨਹੀਂ ਹੈਗੇ ਉਹ, ਉਹ ਹੰਕਾਰ ਦੇ ਭਰੇ ਹੋਏ ਨੇ, ਉਹਨਾਂ ਨੇ ਕੀਲੇ ਗੱਡੇ ਹੋਏ ਨੇ। ਜਿਹੜੀ ਉੱਥੇ ਫਿਲਮ ਲੱਗੀ ਹੋਈ ਆ, ਉਹਨਾਂ ਦਾ ਧੰਨਵਾਦ ਆ ਪੰਜਾਬੀਆਂ ਦਾ, ਹੁਣ ਸਾਡੇ ਭਰਾ ਦੇ ਨਾਲ ਖੜੇ ਨੇ। Diljit ਨੇ ਸਾਰੇ ਵਰਲਡ ਦੇ ਵਿੱਚ ਪੱਗ ਨੂੰ ਉੱਚਾ ਕੀਤਾ ਸੀ, ਉਹਦੇ ਨਾਲ ਖੜੇ ਆ।
ਤੁਹਾਨੂੰ ਦੱਸ ਦਈਏ ਕਿ amrinder gill ਦੀ ਫਿਲਮ ਆ ਰਹੀ ਹੈ chal mera putt four, ਤੇ ਉਹਨਾਂ ਦੀ ਟੀਮ ਵੱਲੋਂ ਆਪ ਦਾ ਇੱਕ ਪੋਸਟਰ ਰਿਲੀਜ਼ ਕਰ ਦਿੱਤਾ ਗਿਆ ਕਿ ਇੱਕ ਅਗਸਤ ਨੂੰ ਫਿਲਮ ਰਿਲੀਜ਼ ਹੋਵੇਗੀ। ਸੋ ਜਿਸ ਤਰੀਕੇ ਦੇ ਨਾਲ ਤੁਹਾਨੂੰ ਪਤਾ ਹੀ ਹੈ ਕਿ ਉਸ ਫਿਲਮ ਦੇ ਵਿੱਚ ਜੋ ਆਰਟਿਸਟ ਨੇ ਜ਼ਿਆਦਾਤਰ ਪਾਕਿਸਤਾਨੀ ਨੇ, ਔਰ ਪਾਕਿਸਤਾਨ ਦੀ ਜੀ ਅਗਰ ਗੱਲ ਕਰੀਏ ਤਾਂ ਜਿਸ ਤਰੀਕੇ ਦੇ ਨਾਲ diljit dosanjh ਦੀ ਸਰਦਾਰ ਜੀ ਥ੍ਰੀ ਫਿਲਮ ਰਿਲੀਜ਼ ਹੋਈ ਸੀ, ਪਰ ਹਿੰਦੁਸਤਾਨ ਦੇ ਵਿੱਚ ਰਿਲੀਜ਼ ਹੋਣ ਨਹੀਂ ਦਿੱਤੀ ਗਈ, ਕਿਉਂਕਿ ਉਸ ਦੇ ਵਿੱਚ ਹਾਨੀਆ ਅਮੀਰ ਜਿਹੜੀ ਆਰਟਿਸਟ ਸੀ ਉਹਨੇ ਕੰਮ ਕੀਤਾ, ਇਸ ਕਰਕੇ ਸ- ਯਾਨੀ diljit dosanjh ਦਾ ਵਿਰੋਧ ਕੀਤਾ ਗਿਆ। ਸੋ ਇਸੇ ਤੇ ਚਰਚਾ ਰਹੇਗੀ। ਅੱਜ ਸਾਡੇ ਨਾਲ ਬਾਬਾ ਜੀ ਰਾਜਾ ਰਾਜ ਸਿੰਘ ਜੀ ਨੇ। ਸੋ ਹੋਰ ਵੀ ਤਮਾਮ ਗੱਲਾਂ ਬਾਤਾਂ ਕਰਾਂਗੇ ਪੰਜਾਬ ਦੇ ਬਾਰੇ। ਸਤਿ ਸ਼੍ਰੀ ਅਕਾਲ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਕਹਿਣਾ ਚਾਹੋਗੇ, diljit ਦੋਸ- dosanjh ਦਾ ਲਗਾਤਾਰ ਵਿਰੋਧ ਹੋ ਰਿਹਾ ਸੀ ਤੇ ਹੁਣ ਹਿੰਦੁਸਤਾਨ ਦੇ ਵਿੱਚ ਆਏ ਨੇ, ਤੇ ਇਹ ਵੀ ਗੱਲ ਆਖੀ ਗਈ ਸੀ, ਕਹਿੰਦੇ ਕਿ ਬਾਰਡਰ ਟੂ ਦੇ ਵਿੱਚ ਕੰਮ ਨਹੀਂ ਕਰਨ ਦੇਵਾਂਗੇ, ਪਰ ਹੁਣ ਸ਼ੂਟ ਵੀ ਸ਼ੁਰੂ ਹੋ ਗਿਆ।
ਦੇਖੋ, ਗੱਲ ਇਹ ਆ ਵੀ ਜਿਹੜਾ ਪੰਜਾਬ ਗੁਰਾਂ ਦੇ ਨਾਂ ਤੇ ਵਸਦਾ, ਅੱਜ ਜਿਹੜਾ ਦਿਲਜ- diljit dosanjh ਆ, ਉਹਨੇ ਪੰਜਾਬ ਦੀ ਜਿਹੜੀ ਪੱਗ ਉੱਚੀ ਕਰੀ ਆ ਪੂਰੇ ਵਰਲਡ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਉਹਨੇ ਪੰਜਾਬ ਦੀ ਪੱਗ ਨੂੰ ਜਿਹੜਾ ਹੈਗਾ ਚਾਰ ਚੰਦ ਲਾਏ ਨੇ। ਦੇਖੋ, ਸਾਡਾ ਫਿਲਮਾਂ ਦੇ ਨਾਲ ਕੋਈ ਉਹ ਨਹੀਂ ਹੈ ਮਕਸਦ। ਅਸੀਂ ਜਦੋਂ ਕੋਈ ਪੰਜਾਬ ਦੇ ਨਾਲ ਗੱਲ ਜੁੜ ਜੇ, ਜਦੋਂ ਅਣਖ ਦੀ ਗੱਲ ਆ ਜਾਂਦੀ, ਹੋਂਦ ਦੀ ਗੱਲ ਆ ਜਾਂਦੀ ਹੈ, ਫਿਰ ਸਾਨੂੰ ਨਾਲ ਖੜ੍ਹਨਾ ਪੈਂਦਾ। ਅਸੀਂ ਦੱਸੇ ਉਹਦੇ ਨਾਲ ਆ, ਦਲ ਪੰਥ ਅਰਬਾਂ ਖਰਬਾਂ ਸਾਰੀ ਫੌਜ ਅਸੀਂ ਨਾਲ ਆ ਉਹਦੇ। ਉਹਨੂੰ ਕਹਿੰਦੇ ਵੀ ਤੂੰ ਦੱਬ ਕੇ ਕੰਮ ਕਰ। ਅਤੇ ਜਿਹੜਾ ਇਹ ਹਿੰਦੁਸਤਾਨ ਦੇ ਵਿੱਚ ਕੁਛ ਬੰਦੇ ਨੇ ਜਿਹੜੇ ਉਹਦਾ ਵਿਰੋਧ ਕਰ ਰਹੇ ਨੇ, ਕਿਉਂ ਹੋ ਰਿਹਾ ਵਿਰੋਧ? ਮੈਂ ਉਹਨੂੰ ਪੁੱਛਣਾ ਚਾਹੁੰਦਾ, ਕਾਹਦੇ ਵਿਰੋਧ ਕਰਦੇ ਤੁਸੀਂ? ਇੱਕ ਸਿਰਫ ਸਰਦਾਰ ਕਰਕੇ, ਪੱਗ ਕਰਕੇ ਉਹਦਾ ਵਿਰੋਧ ਹੋ ਰਿਹਾ। ਇੱਕ ਇਹਨਾਂ ਦਾ ਮੈਚ ਖੇਡਣਾ ਪਾਕਿਸਤਾਨ ਦੇ ਨਾਲ ਪੰਜ ਅਕਤੂਬਰ ਦਾ, ਖਾਨੀ ਉਹ ਸਤੰਬਰ ਦਾ ਵਾ, ਅਤੇ ਉਹਨੂੰ ਵੀ ਇਹ ਟਾਲਣਗੇ, ਉਹਨੂੰ ਟਾਲਣਗੇ ਇਹ ਹਿੰਦੁਸਤਾਨੀ। ਜਿਹੜਾ ਹੁਣ ਟਮਟਮਾ ਰਚਿਆ, ਇਹਦੀ ਜਿਹੜੀ ਫਿਲਮ ਬਣੀ ਆ ਸਰਦਾਰ ਜੀ ਥ੍ਰੀ, ਉਹ ਤਾਂ ਇਹ ਜਿਹੜੇ ਇੱਥੇ ਹਮਲਾ ਹੋਇਆ ਸੀ, ਹੁਣ ਇਹਨਾਂ ਨੇ ਕਰਿਆ ਇੱਕ ਡਰਾਮਾ ਕਰਿਆ ਜਿਹੜਾ ਇਹ ਤੋਂ ਪਹਿਲਾਂ ਹੋਇਆ ਸਾਰਾ ਕੁਛ, ਉਹ ਤਾਂ ਪਹਿਲਾਂ ਦੀ ਸ਼ੂਟਿੰਗ ਚੱਲਦੀ ਆ, ਉਦੋਂ ਪਤਾ ਹੀ ਨਹੀਂ ਸੀ। ਜੇ ਉਹਨੂੰ ਪਤਾ ਹੁੰਦਾ ਨਾ ਲੈਂਦਾ ਵੀ ਇਹੋ ਜਿਹਾ ਕੁਛ ਕਰਨਗੇ ਲੋਕ। ਇਹ ਲੋਕ ਅਹਿਸਾਨ ਫਰਾਮੋਸ਼ ਨੇ, ਇਹ ਸਰਦਾਰਾਂ ਤੋਂ ਹਮੇਸ਼ਾ ਹੀ ਜਿਹੜੇ ਹੈਗੇ ਨੇ ਖਿੱਚਦੇ ਨੇ ਵੀ ਇਹ ਕਿਉਂ ਤਰੱਕੀ ਕਰੀ ਜਾਂਦੇ ਨੇ। ਅਤੇ ਅਸੀਂ ਮੈਂ ਦੱਸਣਾ ਚਾਹੁੰਦਾ ਇਹਨਾਂ ਨੂੰ ਵੀ ਜਿਹੜੇ ਉਹ ਦਸਿਲ ਫਿਲਮ ਬਣਾਈ ਆ, ਉਹ ਪਹਿਲਾਂ ਦੀ ਬਣੀ ਹੋਈ ਆ, ਬਾਅਦ 'ਚ ਨਹੀਂ ਬਣੀ। ਤੁਸੀਂ ਨਾ ਰੋਕਣਾ ਚਾਹੀਦਾ ਉਹਨੂੰ। ਸਿਰਫ ਦੇਖੋ ਕੀ ਗੱਲ ਹੋਈ ਹੈ ਪਾਕਿਸਤਾਨ ਦਾ ਹਿੰਦੁਸਤਾਨ ਦੇ ਨਾਲ, ਕੀ ਜਿਹੜਾ ਪਹਿਲਗਾਮ ਦੇ ਵਿੱਚ ਰੌਲਾ ਪਿਆ, ਬੰਦੇ ਜਿਨ੍ਹਾਂ ਨੇ ਮਾਰੇ ਨੇ, ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ, ਜਿਹੜੇ ਰੌਲਾ ਪਾਉਂਦੇ ਨੇ ਪਾਕਿਸਤਾਨ ਨੂੰ ਗਲਤ ਕਹਿੰਦੇ, ਦੇਖੋ ਜਿਹੜੇ ਬੰਦੇ ਅਸਲ ਸੀ ਉਹਨਾਂ 'ਚੋਂ ਕੋਈ ਮਰਿਆ? ਜਿਨ੍ਹਾਂ ਨੂੰ ਉੱਥੇ ਛੱਤੀ ਬੰਦੇ ਕਿੰਨੇ ਮਾਰੇ ਨੇ, ਉਹ ਬੰਦੇ ਮਾਰੇ ਸਾਡੇ ਬੰਦੇ ਭਾਰਤ ਦੇ ਅੱਤਵਾਦੀਆਂ ਨੇ, ਉਹਨਾਂ 'ਚੋਂ ਇਹਨਾਂ ਨੇ ਕਿਹੜਾ ਬੰਦਾ ਮਾਰਿਆ? ਅਸੀਂ ਕਹਿੰਦੇ ਵੀ ਉਹਨਾਂ ਨੂੰ ਮਾਰਨਾ ਚਾਹੀਦਾ, ਉਹਨਾਂ ਨਿਹੱਤਿਆਂ ਨੂੰ, ਸਾਡੇ ਇੱਥੇ ਦੇ ਲੋਕਾਂ ਨੂੰ ਮਾਰਿਆ, ਉਹ ਮਾਰਨੇ ਚਾਹੀਦੇ ਤੇ ਤੇ ਪਾਕਿਸਤਾਨ 'ਤੇ ਹਮਲਾ ਕਰਤਾ, ਕੀ ਨਿਕਲਿਆ ਉਹਦੇ ਵਿੱਚ? ਸਾਡਾ ਨੁਕਸਾਨ ਹੋਇਆ ਪੰਜਾਬ ਦਾ। ਜਿਹੜੇ ਦੋਨੇ ਪੰਜਾਬ ਨੇ, ਚੜ੍ਹਦਾ ਤੇ ਲਹਿੰਦਾ, ਉਹ ਅਸੀਂ ਜੰਗ ਨਹੀਂ ਚਾਹੁੰਦੇ, ਅਸੀਂ ਨਹੀਂ ਜੰਗ ਚਾਹੁੰਦੇ। ਸਾਡੇ ਜੋ ਜੋ ਜੰਮੂ ਕਸ਼ਮੀਰ ਦੇ ਵਿੱਚ ਹਮਲਾ ਹੋਇਆ, ਉੱਥੇ ਗ੍ਰੰਥੀ ਸਿੰਘ ਮਾਰੇ ਗਏ, ਤਿੰਨ ਚਾਰ ਹੋਰ ਮਾਰੇ ਗਏ, ਇੱਥੇ ਮਾਰੇ ਗਏ, ਬੰਬ ਡਿੱਗਿਆ, ਉਹ ਟਾਰ ਜਿਹੜਾ ਛਿੜਦੇ ਨੇ ਉਹ ਉਹ ਘਰੇ ਕਿਸੇ ਦੇ, ਇੱਕ ਬੀਬੀ ਮਰ ਗਈ, ਉਹ ਤੇ ਉੱਥੇ ਤੁਰਤ ਮਰ ਗਈ। ਇੱਕ ਜਿਹੜਾ ਉਹਦੇ ਘਰ ਵਾਲਾ ਸੀ ਉਹ ਕੱਲ੍ਹ ਪਰਸੋਂ ਮਰਿਆ। ਅਖਬਾਰਾਂ ਦੇ ਵਿੱਚ ਤੁਸੀਂ ਸੁਣਿਆ, ਸੁਰਖੀਆਂ ਦੇ ਵਿੱਚ, ਮੀਡੀਆ ਦੇ ਵਿੱਚ ਆ ਚੱਲ ਰਿਹਾ। ਉਹਨਾਂ ਦਾ ਕੀ ਕਸੂਰ ਸੀਗਾ? ਜਦੋਂ ਸੰਨ ਸੰਤਾਲੀ ਦੀ ਵੰਡ ਹੋਈ, ਸਾਡਾ ਪੰਜਾਬ ਵੰਡਿਆ ਗਿਆ, ਇੱਕ ਲਹਿੰਦੇ 'ਚ ਚਲੇ ਗਏ, ਇੱਕ ਚੜ੍ਹਦੇ 'ਚ ਆ ਗਿਆ ਅੱਧਾ। ਉਦੋਂ ਸਾਡੇ ਲੱਖਾਂ ਗਿਣਤੀ ਦੇ ਵਿੱਚ ਜਿਹੜੇ ਕਤਲ ਹੋਏ, ਸਾਡੀਆਂ ਧੀਆਂ ਭੈਣਾਂ ਦੀ ਬੇਪੱਤੀ ਹੋਈ। ਭਾਰਤ ਦਾ ਕੀ ਗਿਆ? ਭਾਰਤ ਦੀ ਕਿਹੜੀ ਵੰਡ ਹੋਈ ਹੈ ਪਹਿਲਾਂ ਦੱਸਣ, ਇਹ ਕੀ ਵੰਡਿਆ ਗਿਆ? ਸਾਡਾ ਸਾਡਾ ਵੰਡਿਆ ਗਿਆ, ਪੰਜਾਬ ਵੰਡਿਆ ਗਿਆ ਸਾਡਾ, ਲਹਿਰ ਉਧਰ ਲਾਹੌਰ ਚਲਿਆ ਗਿਆ। ਅਸੀਂ ਨਹੀਂ ਚਾਹੁੰਦੇ ਜੰਗ। ਜੇ ਜੇ ਸਾਡਾ ਅਨੰਦਪੁਰ ਸਾਹਿਬ ਇੱਥੇ ਆ, ਜੇ ਸਾਡਾ ਹਰਮੰਦਰ ਸਾਹਿਬ ਪੰਜਾਬ ਦੀ ਧਰਤੀ 'ਤੇ ਆ, ਦਮਦਮਾ ਸਾਹਿਬ ਪੰਜਾਬ ਦੀ ਧਰਤੀ 'ਤੇ ਆ, ਤਾਂ ਉੱਥੇ ਲਹਿੰਦੇ ਦੇ ਵਿੱਚ ਸਾਡਾ ਨਨਕਾਣਾ ਸਾਹਿਬ ਵੀ ਉੱਥੇ ਆ, ਪੰਜਾ ਸਾਹਿਬ ਵੀ ਉੱਥੇ ਆ। ਅਸੀਂ ਨਹੀਂ ਕਹਿੰਦੇ ਵੀ ਉੱਥੇ ਅਟੈਕ ਹੋਵੇ, ਉਹ ਉਹ ਉੱਥੇ ਉਹਨਾਂ ਨੂੰ ਮਾਰਿਆ ਜਾਵੇ। ਉਹ ਵੀ ਸਾਡੇ ਭਰਾ ਨੇ, ਪੰਜਾਬੀ ਨੇ ਉਹ ਵੀ। ਅਸੀਂ ਤਾਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਉਹ ਦਿਲਜੀਤ ਸਾਹ ਦੀ ਟਿਕਟ ਫਿਲਮ ਲਾਈ ਆ।
ਅੱਛਾ, ਤੁਸੀਂ ਮੇਰੇ ਜੀ
ਉਹਨਾਂ ਦੀ ਜਿਹੜੀ ਫਿਲਮ ਲੱਗੀ ਆ ਉੱਥੇ, ਦੇਖੋ ਇੱਕ ਮੇਰੀ ਜਿਹੜੀ ਉੱਥੇ ਫਿਲਮ ਲੱਗੀ ਹੋਈ ਆ, ਉਹਨਾਂ ਦਾ ਧੰਨਵਾਦ ਆ ਪੰਜਾਬੀਆਂ ਦਾ, ਹੁਣ ਸਾਡੇ ਭਰਾ ਦੇ ਨਾਲ ਖੜੇ ਨੇ। ਉਹ ਦੋ ਦੋ ਹਫ਼ਤੇ ਦੀ ਜਿਹੜੀ ਬੁਕਿੰਗ ਐਡਵਾਂਸ ਹੋਈ ਹੋਈ ਆ, ਦੋ ਦੋ ਹਫ਼ਤੇ ਪਹਿਲਾਂ ਉਹ ਚੱਲ ਰਹੀ ਆ ਉਹਦੀ ਫਿਲਮ, ਇਹਨਾਂ ਨੇ ਬੰਦ ਕਰਤੀ ਸਿਰਫ ਸਰਦਾਰ ਕਰਕੇ ਵੀ ਉਹ ਸਿੱਖ ਆ, ਤਾਂ ਇਹਨਾਂ ਨੇ ਇਹ ਪ੍ਰਾਪੋਗੰਡਾ ਰਚਿਆ ਜਾ ਰਿਹਾ। ਸਾਡਾ ਕਿਸੇ ਨਾਲ ਕੋਈ ਹੈਗਾ ਦੁਸ਼ਮਣੀ ਨਹੀਂ, ਉਹ ਵੀ ਚੜ੍ਹਦੇ ਲਹਿੰਦੇ ਵਾਲੇ ਵੀ ਸਾਡੇ ਨੇ ਅਤੇ ਸਾਡੇ ਭਰਾ ਨੇ ਉਹ, ਉਹਨਾਂ ਨੇ ਚਲਾਤੀ ਫਿਲਮ, ਅਸੀਂ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਸਾਰਿਆਂ ਦਾ ਅਤੇ ਕਰਨਾ ਵੀ ਚਾਹੀਦਾ। ਅਤੇ ਮੈਂ ਪੁੱਛਣਾ ਚਾਹੁੰਦਾ, ਜਿਹੜੇ ਗੱਲਾਂ ਕਰਦੇ ਦਿਲਜੀਤ ਸਿੰਘ ਦੇ ਫੋਟੋਆਂ ਦੇ ਉੱਤੇ ਵੀ ਉਹਨਾਂ ਨੇ ਕਲੀ ਫੇਰਤੀ, ਉਹ ਤੁਹਾਨੂੰ ਸ਼ਰਮ ਨਹੀਂ ਆਉਂਦੀ? ਇਹ ਹਿੰਦੁਸਤਾਨ ਦੀ ਪਹਿਲਾਂ ਵੀ ਅੱਜ ਵੀ ਜੇ ਸਰਦਾਰੀ ਆ ਨਾ, ਉਹ ਸਿੱਖਾਂ ਕਰਕੇ ਆ, ਸਰਦਾਰਾਂ ਕਰਕੇ ਆ। ਸੰਧੂਰ ਦੇ ਵਿੱਚ ਕੌਣ ਗਿਆ ਸੀ? ਲੈਫਟੀਨੈਂਟ ਕਰਨਲ ਜਿਹੜਾ ਸਰਦਾਰ ਸੀ, ਉਹੀ ਜਿਹੜਾ ਤੁਸੀਂ ਸੰਧੂਰ ਸੰਧੂਰ ਲਾ ਰੱਖਿਆ ਚਾਰੇ ਪਾਸੇ, ਉਹਨੂੰ ਅੰਜਾਮ ਦੇਣ ਵਾਲਾ ਕੌਣ ਆ? ਉਹਨੂੰ ਫਤਿਹ ਕਰਨ ਵਾਲਾ ਕੌਣ ਆ? ਉਹ ਸਰਦਾਰ ਹੀ ਆ। ਸਰਦਾਰਾਂ ਪਹਿਲਾਂ ਵੀ ਹਿੰਦੁਸਤਾਨ ਜਿਹੜਾ ਹੈਗਾ ਭਾਰਤ, ਉਹ ਸਰਦਾਰਾਂ ਦੇ ਸਿਰ 'ਤੇ ਸੀਗਾ। ਅੱਜ ਵੀ ਸਰਦਾਰਾਂ ਦੀ ਜਿਹੜੀ ਇਸ ਦੀ ਟੌਰ ਬਣਾਈ ਹੋਈ ਹੈ ਸਰਦਾਰਾਂ ਨੇ, ਸਰਦਾਰਾਂ ਦੇ ਕਰਕੇ ਸਾਰਾ ਕੁਛ ਆ ਇੱਥੇ।
ਅੱਜ ਇਹ ਸਰਦਾਰਾਂ ਨੂੰ ਬਦਨਾਮ ਕਰਨਾ ਚਾਹੁੰਦੇ ਨੇ ਇੱਕ ਪੱਗ ਦੀ ਖਾਤਰ। ਉਸ ਨੌਜਵਾਨ ਨੇ, Diljit ਨੇ ਸਾਰੇ ਵਰਲਡ ਦੇ ਵਿੱਚ ਪੱਗ ਨੂੰ ਉੱਚਾ ਕੀਤਾ ਸੀ, ਉਹਦੇ ਨਾਲ ਖੜ੍ਹੇ ਹਾਂ। ਸਾਰਿਆਂ ਨੂੰ ਉਹਦਾ ਸਾਥ ਦੇਣਾ ਚਾਹੀਦਾ। ਜਿਹੜੇ ਇੱਥੇ ਗੱਲਾਂ ਮਾਰਦੇ ਨੇ ਆਏ ਆ, ਤੁਸੀਂ ਉਹ ਬੰਦੇ ਮਾਰੋ ਜਿਨ੍ਹਾਂ ਨੇ ਪਹਿਲਗਾਮ ਦੇ ਵਿੱਚ ਨਜਾਇਜ਼ ਮਾਰੇ ਨੇ, ਸਾਡੇ ਬੰਦੇ ਨਿਹੱਤੇ ਮਾਰੇ ਨੇ। ਮੈਂ ਸਾਰਿਆਂ ਨੂੰ ਪੁੱਛਣਾ ਚਾਹੁੰਦਾ, ਇਹ ਹਮਲਾ ਹੋਇਆ ਉਸੇ ਜਿਹੜਾ ਇੱਕ ਨਾਟਕ ਰਚਿਆ ਗਿਆ, ਅਸੀਂ ਨਹੀਂ ਜੰਗ ਚਾਹੁੰਦੇ, ਉਹਨਾਂ ਵਿੱਚ ਕਿਹੜਾ ਬੰਦਾ ਮਾਰਿਆ? ਮਾਰਿਆ ਕੋਈ ਅੱਤਵਾਦੀ? ਸਾਰੇ ਇਹਨਾਂ ਨੂੰ ਤਾਂ ਉਹਨਾਂ ਲੱਭੇ ਵੀ ਨਹੀਂ, ਡਰੈਸ ਨਹੀਂ ਪਤਾ ਇਹਨਾਂ ਕਿੱਥੇ ਕਿੱਥੇ ਦੇ ਕਿੱਥੇ। ਉਹ ਕਹਿੰਦੇ ਸਾਨੂੰ ਬਹੁਤ ਕੁਛ ਏਜੰਸੀਆਂ ਸਾਰਾ ਕੁਛ ਕਰ ਦਿੰਦੀਆਂ ਨੇ।
ਪਰ ਮੀਡੀਆ ਨੇ ਤਾਂ ਦਿਖਾਇਆ, ਕਹਿੰਦੇ ਉਹ ਆਤੰਕਵਾਦੀਆਂ ਨੂੰ ਮਾਰ ਦਿੱਤਾ, ਘਰ ਢਾਏ ਗਏ। ਮੈਂ ਤੁਸੀਂ ਭਾਰਤ ਦੀ ਗੱਲ ਕੀਤੀ ਹੈ, ਜਿਸ ਤਰ੍ਹਾਂ ਕਹਿੰਦੇ ਕਿ ਭਾਰਤ ਦਾ ਕੀ ਗਿਆ, ਲਹਿੰਦੇ ਅਤੇ ਚੜ੍ਹਦੇ ਪੰਜਾਬ ਦਾ ਗਿਆ, ਯਾਨੀ ਪੰਜਾਬ ਨੂੰ ਤੁਸੀਂ ਭਾਰਤ ਦਾ ਹਿੱਸਾ ਨਹੀਂ ਮੰਨਦੇ ਫਿਰ?
ਨਹੀਂ, ਅਸੀਂ ਕ ਸਾਡਾ ਹਿੱਸਾ ਇਹ ਨਹੀਂ ਭਾਰਤ। ਅਸੀਂ ਪਹਿਲਾਂ ਪਹਿਲਾਂ ਸਾਡਾ ਖਾਲਸਾ ਰਾਜ ਰਿਹਾ, ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ, ਅੰਗਰੇਜ਼ਾਂ ਨੇ ਜਦੋਂ ਭਾਰਤ 'ਤੇ ਕਬਜ਼ਾ ਕਰਿਆ ਦੋ ਸੌ ਸਾਲ ਪਹਿਲਾਂ ਕਰਤਾ। ਮਹਾਰਾਜਾ ਰਣਜੀਤ ਸਿੰਘ ਰਾਜ ਜਦੋਂ ਖਾਲਸਾ ਰਾਜ ਸੀ, ਇੱਥੇ ਅੰਗਰੇਜ਼ਾਂ ਨੂੰ ਸੌ ਸਾਲ ਤੱਕ ਫਟਕਣ ਨਹੀਂ ਦਿੱਤਾ। ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਦੇਹਾਂਤ ਹੋਇਆ, ਉਹ ਉਹ ਸਵਰਗ ਸਿਧਾਰ ਗਏ। ਉਸ ਤੋਂ ਬਾਅਦ ਜਿਹੜਾ ਹੈਗਾ ਫਿਰ ਸੌ ਸਾਲ ਬਾਅਦ ਪੰਜਾਬ ਦੇ ਉੱਤੇ ਕਾਬਜ਼ ਹੋਏ ਨੇ, ਸਿੱਖ ਰਾਜ ਸਾਡਾ ਮਿਲਾ ਲਿਆ ਅੰਗਰੇਜ਼ਾਂ ਨੇ ਇਹ ਭਾਰਤ ਦੇ ਵਿੱਚ। ਅਸੀਂ ਹਿੱਸਾ ਕਿਵੇਂ ਬਣ ਗਏ ਇਹਨਾਂ ਦੇ? ਇਹ ਤਾਂ ਫਿਰ ਬਾਅਦ 'ਚ ਸਾਡੇ ਉਸ ਵੇਲੇ ਜਦੋਂ ਹਿੰਦੁਸਤਾਨ ਦੀ ਵੰਡ ਹੋਈ ਆ, ਜਿਨਾਹ ਨੇ ਮੁਸਲਮਾਨਾਂ ਨੇ ਪਾਕਿਸਤਾਨ ਲੈ ਲਿਆ, ਸਾਡੇ ਜਿਹੜੇ ਬਕਾਊ ਮਾਲ ਸੀ, ਜਿਹੜੇ ਪੰਥ ਦੀ ਗੱਲ ਕਰਦੇ, ਪੰਜਾਬੀ ਦੀ ਗੱਲ ਕਰਦੇ, ਉਸ ਟਾਈਮ ਮਾਸਟਰ ਤਾਰਾ ਸਿੰਘ ਵਰਗੇ, ਬਲਦੇਵ ਸਿੰਘ ਵਰਗੇ, ਉਹਨਾਂ ਦੀ ਬਦੌਲਤ ਸਾਨੂੰ ਆਹ ਦਿਨ ਦੇਖਣੇ ਪੈ ਰਹੇ ਨੇ। ਜੇ ਉਦੋਂ ਜਿਹੜਾ ਹੈਗਾ ਸਾਨੂੰ ਖਾਲਸਾ ਰਾਜ ਜਿਹੜਾ ਸਾਡਾ ਸੀਗਾ ਉਹ ਹਿੱਸਾ ਦਿੰਦੇ ਸੀ, ਉਹਨਾਂ ਨੇ ਲਿਆ ਨਹੀਂ ਹੈਗਾ। ਨਹਿਰੂ ਤੇ ਗਾਂਧੀ ਦੀਆਂ ਚਾਲਾਂ 'ਚ ਆ ਗਏ, ਉਹਨਾਂ ਦੀਆਂ ਫੈਕਟਰੀਆਂ ਸੀ ਕਲਕੱਤੇ ਵੱਲ ਇੱਧਰ ਹੋਰ, ਬਸ ਉਹਨਾਂ ਨੇ ਆਪਦਾ ਦੇਖਿਆ, ਉਹਨਾਂ ਨੇ ਕੌਮ ਨਹੀਂ ਦੇਖੀ। ਜੇ ਕੌਮ ਦੇਖੀ ਹੁੰਦੀ ਸਾਡਾ ਅੱਜ ਘਰ ਹੁੰਦਾ, ਅਸੀਂ ਇਹਨਾਂ ਨਾਲ ਥੋੜ੍ਹਾ ਹੋਣਾ ਸੀਗਾ। ਇਸ ਕਰਕੇ ਦੇਖੋ ਅਸੀਂ ਇੱਥੋਂ ਦੇ ਵਸਿੰਦੇ ਹਾਂ, ਹੁਣ ਨਾਗਰਿਕ ਹਾਂ, ਸਾਨੂੰ ਬਣਾਇਆ ਹੋਇਆ, ਫਿਰ ਸਾਨੂੰ ਦੂਜੇ ਦਰਜੇ ਦਾ ਸ਼ਹਿਰੀ ਇਹਨਾਂ ਨੇ ਮੰਨਿਆ, ਫਿਰ ਉਹ ਸਾਨੂੰ ਸਹੂਲਤਾਂ ਕਿਉਂ ਨਹੀਂ ਦਿੰਦੇ?
ਤੁਹਾਨੂੰ ਕੀ ਲੱਗਦਾ ਕਿ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਇਹੀ ਗੱਲ ਕੀਤੀ ਸੀ ਪਾਕਿਸਤਾਨ ਦੇ ਆਰਟਿਸਟ ਇਫਤਿਖਾਰ ਠਾਕੁਰ ਨੇ ਕਿ ਮੈਂ ਹਿੰਦੂ ਯਾਨੀ ਪੰਜਾਬ ਨੂੰ ਹਿੰਦੁਸਤਾਨ ਦਾ ਹਿੱਸਾ ਨਹੀਂ ਮੰਨਦਾ। ਹਾਲਾਂਕਿ ਕਹਿੰਦੇ ਨੇ ਕਿ ਸਾਡੇ ਲਹਿੰਦੇ ਔਰ ਚੜ੍ਹਦੇ ਵਾਲੇ ਪੰਜਾਬ ਦੇ ਭਰਾ, ਅਸੀਂ ਭਰਾ ਹਾਂ। ਤੁਹਾਨੂੰ ਕੀ ਲੱਗਦਾ ਕਿ ਜਿਹੜੀ ਉਹਨਾਂ ਨੇ ਗੱਲ ਆਖੀ ਹੈ ਉਹੀ ਤੁਸੀਂ ਆਖੀ ਹੈ? ਕਿਤੇ ਨਾ ਕਿਤੇ ਜੋ diljit dosanjh ਨੂੰ ਤੁਸੀਂ ਦਸਤਾਰ ਦੀ ਗੱਲ ਕੀਤੀ, ਅੱਜ ਦਿੱਲੀ ਤੋਂ ਲੈ ਕੇ ਯਾਨੀ ਸੈਂਟਰ ਗੌਰਮੈਂਟ ਦੀ ਜੇ ਗੱਲ ਕਰ ਲਈਏ, ਹੋਰ ਲੋਕਾਂ ਦੀ ਗੱਲ ਕਰ ਲਈਏ, ਕਿਆ ਪੰਜਾਬੀਆਂ ਨੂੰ ਦਬਾਉਣ ਦੀ ਜਾਂ ਫਿਰ ਪੰਜਾਬ ਨੂੰ ਦਬਾਉਣ ਦੀ ਗੱਲ ਕੀਤੀ ਜਾ ਰਹੀ ਹੈ? ਕਿਉਂਕਿ ਸਰਦਾਰ ਜੀ ਜਿਹੜੀ ਥ੍ਰੀ ਮੂਵੀ ਹੈ, ਹਾਲਾਂਕਿ ਹੋਰ ਪਾਸੇ ਤਾਂ ਸਾਰੇ ਪਾਸੇ ਰਿਲੀਜ਼ ਹੋ ਚੁੱਕੀ ਹੈ, ਇੱਥੇ ਨਹੀਂ ਹੋਈ ਹੈਗੀ, ਸਿਰਫ ਇੱਕ ਯਾਨੀ ਸਰਦਾਰ ਜੀ ਕਰਕੇ।
ਬਿਲਕੁਲ, ਇਹ ਸਰਦਾਰਾਂ ਕਰਕੇ ਹੋ ਰਿਹਾ। ਪੱਗ ਦਾ ਸਵਾਲ ਆ, ਪੱਗ ਇਹਨਾਂ ਨੂੰ ਚੁੱਭਦੀ ਆ, ਤਾਂ ਹੀ ਐਡਾ ਵੱਡਾ ਪ੍ਰੋਪਗੈਂਡਾ ਰਚਿਆ ਉਹਦੇ ਖਿਲਾਫ।
ਫਿਰ ਹੁਣ ਇੱਕ ਅਮਰਿੰਦਰ ਸਿੰਘ ਦੀ, amrinder gill ਦੀ ਫਿਲਮ ਆ ਰਹੀ ਹੈ, ਉਹ ਵੀ ਵੱਡੇ ਆਰਟਿਸਟ ਨੇ, ਯਾਨੀ ਉਹ ਦ- ਦਸਤਾਰ ਨਹੀਂ ਸਜਾਉਂਦੇ ਹੈਗੇ, ਉਹਦੇ ਵਿੱਚ ਆਰਟਿਸਟ ਹੈਗੇ ਨੇ ਪਾਕਿਸਤਾਨ ਦੇ। ਤੁਹਾਨੂੰ ਕੀ ਲੱਗਦਾ ਕਿ ਉਸ ਦਾ ਵਿਰੋਧ ਨਹੀਂ ਹੋਏਗਾ?
ਦੇਖੋ, ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੂਗਾ। ਜਿਉਂ-ਜਿਉਂ ਇਹ ਸਾਨੂੰ ਦੱਬਣਗੇ ਨਾ, ਪੰਜਾਬ ਓਨਾ ਤਹਾਂ ਉੱਠੂਗਾ।
ਜਿਉਂ-ਜਿਉਂ ਸਾਡੇ 'ਤੇ ਪ੍ਰੈਸ਼ਰ ਪਾਉਣਗੇ, ਦਬਾਉਣ ਦੀ ਕੋਸ਼ਿਸ਼ ਕਰਨਗੇ, ਇਹ ਚੜ੍ਹਦੀ ਕਲਾ ਦੇ ਨਾਲ ਜਿਹੜਾ ਹੈਗਾ ਉਹ ਫੇਰ ਹੌਸਲੇ ਬੁਲੰਦ ਹੋ ਕੇ ਇਹਨਾਂ ਦੇ ਸਾਹਮਣੇ ਖੜ੍ਹ ਜਾਂਦਾ। ਅਸੀਂ ਦਬਣ ਵਾਲਿਆਂ 'ਚੋਂ ਨਹੀਂ ਹੈਗੇ। ਇਹ ਪੰਜਾਬ ਸਾਡਾ, ਅਸੀਂ ਇੱਥੋਂ ਦੇ ਵਸਿੰਦੇ, ਅਸੀਂ ਇੱਥੋਂ ਦੇ ਨਾਗਰਿਕ। ਹੁਣ ਭਾਰਤ ਦੇ, ਹੁਣ ਇਸ ਟਾਈਮ ਅਸੀਂ ਭਾਰਤ ਦੇ ਨਾਲ ਆ, ਕਿਉਂਕਿ ਹੁਣ ਇਹ ਭਾਰਤ ਦਾ ਹਿੱਸਾ ਹੈਗਾ ਪੰਜਾਬ। ਅੱਜ ਅੱਜ ਪੰਜਾਬ ਭਾਰਤ ਦਾ ਹਿੱਸਾ ਹੈਗਾ। ਅਸੀਂ ਇੱਥੋਂ ਦੇ ਵੋਟਰ ਹਾਂ, ਭਾਰਤ ਦੇ ਵੋਟਰ ਹਾਂ ਅਸੀਂ, ਹਿੰਦ ਪੰਜਾਬ ਦੇ ਵੋਟਰ ਹਾਂ। ਪਰ ਇੱਕ ਜਦੋਂ ਪਹਿਲਾਂ ਸਾਡਾ ਰਾਜ ਹੁੰਦਾ ਸੀ, ਅੱਜ ਵੀ ਨਕਸ਼ੇ ਦੇ ਵਿੱਚ ਜਿਹੜਾ ਹੈਗਾ ਉਹ ਸਾਡਾ ਹੈਗਾ ਰਾਜ, ਅਤੇ ਸਾਡਾ ਕੁਛ ਰਾਜ ਦਾ ਹਿੱਸਾ ਚਾਈਨਾ ਨੇ ਬਾਰਡਰ 'ਤੇ ਦੱਬਿਆ ਹੋਇਆ, ਉਹਨਾਂ ਨੇ ਕਬਜ਼ਾ ਕਰਿਆ ਹੋਇਆ ਜਿਹੜਾ ਖਾਲਸਾ ਰਾਜ ਦਾ ਹਿੱਸਾ ਸੀ। ਜਦੋਂ ਅਟਲ ਬਿਹਾਰੀ ਵਾਜਪਾਈ ਉਸ ਟਾਈਮ ਰੱਖਿਆ ਮੰਤਰੀ ਸੀਗਾ, ਉਦੋਂ ਉਹ ਗਿਆ ਸੀ ਉੱਥੇ ਵੀ ਸਾਡਾ ਉਹ ਜਿਹੜਾ ਹੈਗਾ ਭਾਰਤ ਦਾ ਹਿੱਸਾ ਦੇ ਦਿਓ, ਅਤੇ ਉਸ ਵੇਲੇ ਚਾਈਨਾ ਨੇ ਕਿਹਾ ਸੀ ਇਹ ਤੁਹਾਡਾ ਕੋਈ ਨਹੀਂ ਹੈਗਾ, ਇਹ ਖਾਲਸਿਆਂ ਦਾ, ਜਦੋਂ ਸਾਡੇ ਨਾਲ ਗੱਲ ਕਰਨਗੇ ਅਸੀਂ ਦੇ ਦਾਂਗੇ। ਅੱਜ ਵੀ ਇਹਨਾਂ ਕੋਲੇ ਆ। ਮੈਂ ਬੇਨਤੀ ਕਰਨਾ ਚਾਹੁੰਦਾ ਸਾਰਿਆਂ ਨੂੰ ਵੀ ਆਓ ਆਪਾਂ diljit dosanjh ਦਾ ਡਟ ਕੇ ਸਾਥ ਦੇਣਾ। ਜਿਹੜਾ ਕੋਈ ਪੱਗ ਨੂੰ ਨੀਵਾਂ ਕਰਨ ਦੀ ਕੋਸ਼ਿਸ਼ ਕਰੂਗਾ, ਅਸੀਂ ਉਹਦਾ ਵਿਰੋਧ ਕਰਾਂਗੇ। ਉਸ ਨੌਜਵਾਨ ਨੇ ਪੱਗ ਉੱਚੀ ਰੱਖੀ ਆ। ਸਾਡਾ ਵੈਸੇ ਫਿਲਮਾਂ ਨਾਲ ਕੋਈ ਉਹ ਨਹੀਂ ਹੈ, ਪਰ ਜਦੋਂ ਹੋਂਦ ਦੀ ਗੱਲ ਆ ਜਾਂਦੀ, ਹੁਣ ਹੋਂਦ ਦੀ ਅਣਖ ਦੀ ਗੱਲ ਆ ਗਈ ਆ, ਪੰਜਾਬ ਦੀ ਗੱਲ ਆ ਗਈ ਆ, ਹੁਣ ਅਸੀਂ ਨਾਲ ਡਟ ਕੇ ਖੜ੍ਹੇ ਹਾਂ। ਹਰੇਕ ਪੰਜਾਬੀ ਨੂੰ, ਹਰੇਕ ਨੂੰ ਇਹ ਉਹਦਾ ਸਾਥ ਦੇਣਾ ਚਾਹੀਦਾ, ਸਾਰਿਆਂ ਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ। ਜਦੋਂ ਇਹ ਸਾਨੂੰ ਪੰਜਾਬ ਆਪਣੇ ਹਿੰਦੁਸਤਵੀ ਲੁਟੇਰੇ ਸਾਨੂੰ ਅੱਖਾਂ ਦਿਖਾਉਂਦੇ ਨੇ, ਸਾਡੇ ਨਾਲ ਜਿਹੜੀਆਂ ਦੁਰਗਤੀਆਂ ਕਰਦੇ ਨੇ, ਉਹਨਾਂ ਨੂੰ ਦੱਸਣਾ ਚਾਹੀਦਾ ਵੀ ਪੰਜਾਬ ਕਦੇ ਦਬਦਾ ਨਹੀਂ, ਇਹ ਗੁਰਾਂ ਦੇ ਨਾਂ 'ਤੇ ਵੱਸਦਾ। ਅਤੇ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ, ਜਿੱਥੇ ਜਿੱਥੇ ਮੂਵੀ ਉਹਦੀ ਚੱਲਦੀ ਆ ਡਟ ਕੇ ਦੇਖੋ। ਅਤੇ ਮੈਂ ਫਿਰ ਇਹਨਾਂ ਹਿੰਦੁਸਤਾਨੀਆਂ ਨੂੰ, ਸਰਕਾਰ ਨੂੰ ਕਹਿਣਾ ਚਾਹੁੰਦਾ, ਤੁਸੀਂ ਜਿਹੜਾ ਜੰਗ ਲਾਉਣਾ ਪੰਜਾਬ ਨੂੰ ਮਾਰਨ ਵਾਸਤੇ, ਕਿੱਥੇ ਉਹਨਾਂ ਨੇ ਪਹਿਲਗਾਮ ਹਮਲਾ ਕਰਿਆ, ਤੁਸੀਂ ਉਹ ਅੱਤਵਾਦੀ ਤਾਂ ਮਾਰੇ ਨਹੀਂ ਹਜੇ ਤੱਕ, ਉਹ ਤਾਂ ਥੋਥੋਂ ਮਰੇ ਨਹੀਂ ਹੈਗੇ। ਪੰਜਾਬ ਨੂੰ ਤੁਸੀਂ ਬਰਬਾਦ ਕਰਨ 'ਤੇ ਤੁਲੇ ਹੋਏ, ਇੱਥੇ ਤੁਸੀਂ ਜੰਗ ਚਲਾਤੀ, ਇੱਥੇ ਸਾਡੇ ਬਹੁਤ ਸਾਰਾ ਨੁਕਸਾਨ ਹੋ ਗਿਆ, ਸਾਡੇ ਬੰਦੇ ਮਰ ਗਏ, ਇੱਕ ਕੱਲ੍ਹ ਮਰ ਗਿਆ। ਅਤੇ ਜੇ ਤੁਹਾਨੂੰ ਜੰਗ ਲਾਉਣ ਦਾ ਚਾਅ ਤਾਂ ਬਾਰਡਰ ਪਿਆ ਗੁਜਰਾਤ ਦਾ, ਉੱਥੇ ਜਾ ਕੇ ਛੇੜ ਲਓ। ਨਾ ਉੱਧਰਲਾ ਪੰਜਾਬ ਚਾਹੁੰਦਾ, ਨਾ ਇੱਧਰਲਾ ਪੰਜਾਬ ਚਾਹੁੰਦਾ ਜੰਗ, ਅਸੀਂ ਅਮਨ ਸ਼ਾਂਤੀ ਚਾਹੁੰਦੇ ਹਾਂ। ਅਤੇ ਇਹਦੇ ਵਿੱਚ ਸਾਡਾ ਨੁਕਸਾਨ ਆ, ਜਾਣ ਬੁੱਝ ਕੇ ਇਹਨੇ ਪੰਜਾਬ ਦੇ ਸਿਰੇ ਜੰਗ ਮੜਨਾ ਚਾਹੁੰਦੇ ਨੇ। ਇਹਨਾਂ ਤੋਂ ਜਿਹੜੇ ਅਸਲ ਮੁੱਦ ਬੰਦੇ ਨੇ ਉਹ ਤਾਂ ਮਰੇ ਨਹੀਂ ਹੈਗੇ, ਐਵੇਂ ਹਵਾ ਦੇ ਵਿੱਚ ਗੱਲਾਂ ਕਰਦੇ ਫਿਰਦੇ ਨੇ ਉਹ। ਤੁਸੀਂ ਉਹ ਪਰਤੇ ਜਿਹੜੀ ਸੀਗੀ ਬੀਬੀ, ਉਹਨੇ ਆਪ ਦੱਸਿਆ ਤਾਂ ਹੈਗਾ ਸਾਰਾ ਕੁਛ, ਜਿਹੜੀ ਚੀਫ ਕਮਾਂਡਰ ਸੀ ਜਿਹੜੀ ਹਮਲਾ ਕੀਤਾ ਜਿਹਨੇ, ਮੈਨੂੰ ਨਾਂ ਭੁੱਲ ਗਿਆ ਉਹਦਾ, ਬੀਬੀ ਇੱਕ ਤਾਂ ਸਰਦਾਰ ਜੀ ਗਏ ਸੀ, ਇੱਕ ਉਹ ਬੀਬੀ ਮੁਸਲਮਾਨਾਂ ਦੀ ਕੁੜੀ ਸੀ ਜਿਹੜੀ ਜਿਹੜੀ ਚੀਫ ਸੀ, ਉਹਨੇ ਕਿਹਾ ਵੀ ਇਹਨਾਂ ਨੂੰ ਮੰਨਣਾ ਚਾਹੀਦਾ ਵੀ ਸਾਡੇ ਨਾਲ ਆਹ ਸਾਡਾ ਆਹ ਕੁਛ, ਸਾਡੇ ਬੰਦੇ ਮਰੇ ਨੇ, ਮੇਰੇ ਨਾਲ ਰਹਿੰਦੇ ਮਰੇ ਨੇ।
ਪਰ ਇਹ ਮੋਦੀ ਚੌ ਛਪੰਜਾ ਇਸ ਸੀਨਾ ਐਵੇਂ ਦਿਖਾਉਂਦਾ ਫਿਰਦਾ ਸੀ, ਆਹ ਕਰਤਾ ਕਰਤਾ। ਉਹਨਾਂ ਨੇ ਬਹੁਤ ਕੁਝ ਸਾਡਾ ਜਿਹੜਾ ਨੁਕਸਾਨ ਕੀਤਾ, ਉਹ ਆਪ ਮੰਨਿਆ, ਫੌਜ ਮੰਨੀ ਆ, ਪਰ ਇਹ ਨਹੀਂ ਮੰਨਦੇ। ਇਹਨਾਂ ਨੇ ਮਾਵਾਂ ਦੇ ਪੁੱਤ ਮਰਵਾਤੇ ਜਿਹੜੇ ਅਸਲ ਅੱਤਵਾਦੀ ਸੀ। ਅਸੀਂ ਕਹਿੰਦੇ ਮਾਰੋ, ਤੁਹਾਡੇ ਨਾਲ ਆ, ਅਸਲ ਮਾਰੋ ਜਿਨ੍ਹਾਂ ਨੇ ਸਾਡੇ ਪਹਿਲਗਾਮ ਦੇ ਉੱਤੇ ਹਮਲਾ ਕੀਤੇ, ਸਾਡੇ ਨਿਰਦੋਸ਼ ਬੰਦੇ ਮਾਰੇ, ਉਹਨਾਂ ਅੱਤਵਾਦੀਆਂ ਨੂੰ ਮਾਰੋ, ਅਸੀਂ ਨਹੀਂ ਰੋਕਦੇ, ਅਸੀਂ ਤੁਹਾਡੇ ਨਾਲ ਆ। ਪਰ ਅਸਲ ਮਾਰਨੇ ਚਾਹੀਦੇ ਨੇ ਜਿਹੜੇ ਨਜਾਇਜ਼ ਹੁੰਦੀ ਆ ਲੋਕਾਂ ਨਾਲ, ਜਿਹੜੇ ਨਜਾਇਜ਼ ਮਾਵਾਂ ਦੇ ਪੁੱਤ ਮਰਦੇ ਨੇ। ਪੰਜਾਬ ਨੂੰ ਤੁਸੀਂ ਅੱਗ ਝੋਕਣਾ ਚਾਹੁੰਦੇ ਹੋ, ਉਹ ਅਸੀਂ ਨਹੀਂ ਚਾਹੁੰਦੇ।
ਬਾਬਾ ਜੀ, ਇੱਕ ਫਿਲਮ ਦੇਖੀ ਸੀ ਤੁਸੀਂ, ਤੁਹਾਡੇ ਨਿਹੰਗ ਸਿੰਘਾਂ ਵੱਲੋਂ, ਯਾਨੀ ਪੂਰੀ ਫੌਜ ਗਈ ਸੀ, ਅਕਾਲ ਫਿਲਮ ਗਿੱਪੀ ਗਰੇਵਾਲ ਦੀ। ਮੈਂ ਇੱਕ ਰੀਲ ਦੇਖੀ ਸੀ, ਉਹਦੇ ਵਿੱਚ ਤੁਹਾਡੇ ਹੀ ਇੱਕ ਨਿਹੰਗ ਸਿੰਘ ਵੱਲੋਂ, ਇੱਕ ਪ੍ਰਚਾਰਕ ਵੱਲੋਂ ਗੁਲਾਬ ਸਿੰਘ ਜੀ, ਉਹਨਾਂ ਨੇ ਇਹ ਗੱਲ ਆਖੀ ਸੀ, ਕਹਿੰਦੇ ਕਿ ਗਿੱਪੀ ਗਰੇਵਾਲ ਨੇ ਇਹ ਗੱਲ ਆਖੀ ਸੀ, ਕਹਿੰਦੇ ਮੈਂ ਹਰ ਰੋਜ਼ ਸਵੇਰੇ ਟੇਚੀ ਪੈਸਿਆਂ ਦੀ ਭਰ ਕੇ ਲੈ ਕੇ ਆਉਂਦਾ ਲੱਖਾਂ ਰੁਪਇਆਂ ਦੀ, ਕਹਿੰਦਾ ਮੈਂ ਦੇਣਾ ਕਿ ਯਾਰ ਫਿਲਮ ਤਾਂ ਤੁਸੀਂ ਦੇਖ ਲਓ, ਮਾੜਾ ਚੰਗਾ ਤਾਂ ਬਾਅਦ 'ਚ ਕਹਿ ਦਿਓ। ਯਾਨੀ ਉਂਗਲਾਂ ਚੱਕੀ ਗਈਆਂ ਤੁਹਾਡੇ ਤੇ, ਕੀ ਕਹਿਣਾ ਚਾਹੋਗੇ?
ਤੇ ਅਸੀਂ ਕਿਹੜਾ ਰੋਜ਼ ਫਿਲਮ ਦੇਖਣ ਜਾਂਦੇ ਤੇ, ਅਸੀਂ ਤਾਂ ਇੱਕ ਦਿਨ ਹੀ ਦੇਖੀ ਸੀ, ਜਿੱਦਣ ਪਹਿਲੇ ਦਿਨ ਗਏ ਹਾਂ। ਤੇ ਬਾਬਾ ਗੁਲਾਬ ਸਿੰਘ ਉਹਨਾਂ ਬੰਦਿਆਂ ਦਾ ਨਾਂ ਉਜਾਗਰ ਕਰੇ ਜਿਨ੍ਹਾਂ ਨੂੰ ਪੈਸੇ ਦਿੱਤੇ ਨੇ। ਬੱਤੀ ਲੱਖ ਦੀ ਜਿਹੜੀ ਗੱਲ ਕਰੀ ਆ, ਸਪਸ਼ਟ ਕਰਦਾ ਮੈਂ। ਬਾਬਾ ਜੀ ਉਹ ਦੱਸਣ, ਗਿੱਪੀ ਗਰੇਵਾਲ ਲਿਸਟ ਜਾਰੀ ਕਰੇ ਵੀ ਕਿਹਨੂੰ ਕਿਹਨੂੰ ਰੁਪਈਏ ਦਿੱਤੇ ਨੇ। ਇਹਦਾ ਉਹਦਾ ਸੁਣੋ, ਉਹ ਕੀ ਕਹਿੰਦਾ ਵੀ ਮੈਂ ਰੋਜ਼ ਰੁਪਈਆਂ ਦਾ ਟੈਚੀ ਲੈ ਕੇ ਆਉਣਾ ਤੇ ਖਾਲੀ ਹੋ ਜਾਂਦਾ। ਫਿਰ ਜਿਹੜੇ ਰੋਜ਼ ਜਾਂਦੇ ਤੇ ਵਿਰੋਧ ਕਰਦੇ ਨੇ, ਇਹਦਾ ਮਤਲਬ ਵੀ ਉਹਨਾਂ ਨੂੰ ਦਿੱਤੇ ਨੇ ਇਹ। ਇਹ ਹੁਣ ਪੁੱਛਣ ਉਹਨੂੰ, ਗੁਲਾਬ ਸਿੰਘ ਨੂੰ ਪੁੱਛਣ, ਬਾਬਾ ਗੁਲਾਬ ਸਿੰਘ ਨੂੰ ਪੁੱਛਣ, ਜਾਂ ਗਿੱਪੀ ਗਰੇਵਾਲ ਦੱਸੇ ਵੀ ਕਿਹਨੂੰ ਕਿਹਨੂੰ ਦਿੱਤੇ ਨੇ। ਲਾਸਟ ਜੇ ਸਾਨੂੰ ਦੱਸੇ, ਇੱਕ ਸਾਡੇ ਫੋਨ ਆਏ ਹੋਣਗੇ, ਬਾਬਾ ਰਾਜ ਤੁਹਾਡੇ ਮੇਰੇ ਕੋਲ ਵੀਡੀਓ ਪਈਆਂ ਨੇ, ਤੁਸੀਂ ਪੱਚੀ ਲੱਖ ਰੁਪਈਆ ਲੈ ਲਿਆ। ਮੈਂ ਕਿਹਾ ਤੂੰ ਪੱਚੀ ਹਜ਼ਾਰ ਹੀ ਸਾਬਤ ਕਰ ਦੇ ਜਾਂ ਜਾਗਰ ਕਰਕੇ ਕਿੱਥੋਂ ਕੀ ਤੋਂ ਲਿਆ। ਅਸੀਂ ਤਾਂ ਇੱਕ ਸਿਰਫ ਉਹ ਅਕਾਲ ਫਿਲਮ ਦਾ ਸਾਨੂੰ ਬੁਲਾਇਆ ਗਿਆ ਸੀ, ਅਸੀਂ ਦੇਖਣ ਗਏ ਸੀ। ਅਸੀਂ ਕਹਿਤਾ ਵੀ ਚੰਗੀ ਲੱਗਦੀ ਉਹਨੂੰ ਦੇਖੋ ਜੀ, ਨਹੀਂ ਚੰਗੀ ਲੱਗਦੀ ਨਾ ਦੇਖੋ। ਪੈਸਿਆਂ ਦਾ ਮਤਲਬ ਹੀ ਨਹੀਂ ਹੈਗਾ ਕੋਈ ਸਾਬਤ ਕਰਕੇ ਦੇ ਵਿੱਚ ਸਾਨੂੰ ਵੀ ਇੰਨੇ ਪੈਸੇ ਲਏ ਨੇ ਇਹਨਾਂ ਨੇ, ਬੱਤੀ ਲੱਖ ਹੀ ਨੇ ਕਿਹਨੂੰ ਦਿੱਤਾ, ਉਹ ਹੋਣਾ ਚਾਹੀਦਾ, ਉਹਨਾਂ ਨਾਂ ਆਉਣਾ ਚਾਹੀਦਾ ਕਿਹੜੇ ਬੰਦਿਆਂ ਨੂੰ ਦਿੱਤੇ ਨੇ ਬੱਤੀ ਲੱਖ ਰੁਪਈਆ। ਬਦਨਾਮੀ ਨਹੀਂ ਕਰਨੀ ਚਾਹੀਦੀ ਬਗੈਰ ਮਤਲਬ ਤੋਂ। ਉਹ ਦੱਸਣ, ਇਹ ਦੱਸਣ, ਗਿੱਪੀ ਗਰੇਵਾਲ ਦੱਸੋ, ਬਾਬਾ ਗੁਲਾਬ ਸਿੰਘ ਦੱਸੇ।
ਮੈਂ ਉਹੀ ਗੱਲ ਕਰ ਰਿਹਾ, ਕਿਤੇ ਨਾ ਕਿਤੇ ਆਪਣੇ ਹੀ ਬੰਦੇ, ਆਪਣੇ ਹੀ ਜਿਨ੍ਹਾਂ ਨੇ ਬਾਣਾ ਪਾਇਆ ਹੋਇਆ, ਆਪਣੇ ਹੀ ਲੋਕਾਂ ਨੂੰ ਟਾਰਗੇਟ ਕਰਦੇ ਨੇ। ਤੁਹਾਨੂੰ ਕੀ ਲੱਗਦਾ ਕਿ ਹੁਣ ਵੀ ਬਹੁਤ ਸਾਰੀਆਂ ਇੱਦਾਂ ਦੀ ਵੀਡੀਓ ਆਉਂਦੀਆਂ ਨੇ ਜਿਹੜੇ ਇੱਕ ਦੂਜੇ ਨੂੰ ਬੋਲ ਮਾਰਦੇ ਨੇ, ਜਿਹੜੇ ਬੇਅਦਬੀਆਂ ਹੁੰਦੀਆਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਦੇਖਿਆ ਜਾਂਦਾ ਕਿ ਇਹਨਾਂ ਬਾਰੇ ਵੀ ਮੈਂ ਸਵਾਲ ਲੈਣਾ ਚਾਹਾਂਗਾ। ਜਿਸ ਤਰੀਕੇ ਦੇ ਨਾਲ ਅੱਜ ਦੇ ਸਮੇਂ ਦੇ ਵਿੱਚ ਬਹੁਤ ਸਾਰੀਆਂ ਮਰਿਆਦਾ ਦੇ ਵਿੱਚ, ਯਾਨੀ ਗੁਰਦੁਆਰਾ ਸਾਹਿਬ ਦੀ ਮਰਿਆਦਾ ਦੇ ਦਾਇਰੇ ਦੇ ਵਿੱਚ ਯਾਨੀ ਬਹੁਤ ਸਾਰੀ ਬੇਅਦਬੀਆਂ ਹੁੰਦੀਆਂ ਨੇ। ਹੁਣ ਪਿੱਛੇ ਜੇ ਅੰਬਾਲੇ ਦਾ ਇੱਕ ਕੇਸ ਆਇਆ, ਦੇਖਿਆ ਗਿਆ ਕਿ ਇੱਕ ਨੰਗਾ ਬੰਦਾ ਉੱਥੇ ਦੇਖੋ ਅੰਦਰ ਬੇਅਦਬੀ ਕਰਦਾ ਹੈ, ਯਾਨੀ ਚੋਰੀ ਕਰਦਾ, ਤੇ ਇੱਕ ਬੀਬੀ ਦੇ ਗੋਲੀ ਮਾਰ ਦਿੱਤੀ ਜਾਂਦੀ ਹੈ ਇੱਕ ਭਰਾ ਵੱਲੋਂ ਹੀ, ਉਹ ਵੀ ਲੰਗਰ ਹਾਲ ਦੇ ਵਿੱਚ। ਕਿਸ ਤਰ੍ਹਾਂ ਦੇਖਦੇ ਹੋ ਇੱਕ ਯਾਨੀ ਬਾਣੇ ਦੇ ਵਿੱਚ ਹੀ ਬੰਦਾ ਗਲਤ ਕਰ ਰਿਹਾ ਇੱਕ ਕੁੜੀ ਦੇ ਨਾਲ, ਕਿਸ ਤਰ੍ਹਾਂ ਯਾਨੀ ਆਪਦੇ ਹੀ ਬੰਦਿਆਂ ਨੂੰ ਯਾਨੀ ਫਿਰ ਬਾਅਦ 'ਚ ਇਹ ਕਹਿ ਦਿੱਤਾ ਜਾਂਦਾ ਕਿ ਬਾਣੇ ਪਾ ਕੇ ਯਾਨੀ ਇਹ ਚੀਜ਼ਾਂ ਗਲਤ ਕਰ ਰਹੇ ਨੇ ਜਿਹੜੇ ਜਿਹੜੇ ਯਾਨੀ ਗਲਤ ਲੋਕ ਬਾਣੇ ਨੂੰ ਬਦਨਾਮ ਕਰ ਰਹੇ ਨੇ।
ਦੇਖੋ, ਮੈਨੂੰ ਐਂ ਦੱਸੋ ਵੀ ਜਿਹੜੀ ਬੇਅਦਬੀ ਹੁੰਦੀ ਆ ਗੁਰੂ ਘਰਾਂ ਦੇ ਵਿੱਚ, ਪਹਿਲਾਂ ਤਾਂ ਜਿਹੜੇ ਉੱਥੋਂ ਦੀ ਪ੍ਰਬੰਧਕ ਕਮੇਟੀ ਆ ਜਿੱਥੇ ਬੇਅਦਬੀ ਹੁੰਦੀ ਆ, ਉਹਨਾਂ 'ਤੇ ਪਰਚਾ ਹੋਣਾ ਚਾਹੀਦਾ। ਉਹਨਾਂ ਨੂੰ ਪਤਾ ਜਦੋਂ ਅਕਾਲ ਤਖਤ ਸਾਹਿਬ ਤੋਂ ਆਰਡਰ ਨੇ ਵੀ ਪਹਿਰੇਦਾਰ ਕਿਉਂ ਰੱਖੋ, ਕਿਉਂ ਨਹੀਂ ਰੱਖਦੇ ਹੈਗੇ? ਹੁਣ ਜਿਹੜੇ ਗਿਆਨੀ ਗੜਗੱਜ ਸਿੰਘ ਨੇ, ਵੈਸੇ ਅਸੀਂ ਉਹਨਾਂ ਨੂੰ ਮੰਨਦੇ ਨਹੀਂ, ਪਰ ਉਹਨਾਂ ਨੇ ਇੱਕ ਸਵਾਲ ਬਹੁਤ ਵਧੀਆ ਕਰਿਆ। ਉਹਨਾਂ ਨੇ ਉਹਨਾਂ ਨੇ ਬਹੁਤ ਵਧੀਆ ਕਿਹਾ ਵੀ ਜਿਹੜੇ ਗੁਰੂ ਘਰਾਂ ਦੇ ਵਿੱਚ ਪਹਿਰੇਦਾਰ ਨਹੀਂ ਹੈਗੇ, ਉੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਿਹੜੇ ਚੱਕ ਕੇ ਉਹ ਨੇੜੇ ਵਾਲੇ ਜਿਹੜੇ ਕਮੇਟੀ ਦੇ ਨੇ ਜਾਂ ਜਿੱਥੇ ਵੱਡਾ ਪ੍ਰਬੰਧ ਆ, ਦੇਖ ਰੇਖ ਆ, ਉੱਥੇ ਅਸੀਂ ਪਹੁੰਚਾਵਾਂਗੇ। ਹੋਣਾ ਵੀ ਇੱਕ ਨਹੀਂ ਚਾਹੀਦਾ, ਇਹਨਾਂ ਲੋਕਾਂ ਨੂੰ ਸੁਰਤ ਆ ਜੇ। ਹਰੇਕ ਪਿੰਡ ਦੇ ਵਿੱਚ ਪੰਜ ਪੰਜ ਚਾਰ ਚਾਰ ਗੁਰਦੁਆਰੇ ਬਣਾ ਰੱਖੇ ਨੇ, ਸਿਰਫ ਪ੍ਰਧਾਨਗੀਆਂ ਦੀ ਖਾਤਰ। ਇੱਕ ਰੰਜਿਸ਼, ਕੋਈ ਮਾੜਾ ਜਿਹਾ ਕਿਸੇ ਨੂੰ ਕਹਿ ਦੇ ਵੀ ਤੈਂ ਇੱਥੇ ਆਉਣਾ ਨਹੀਂ, ਤੂੰ ਆਏ ਆ ਫਲਾਣਾ ਢਿਮਕਾ, ਜਾਂ ਪ੍ਰਧਾਨਗੀ ਛੱਡਣ ਨੂੰ ਕਹਿ ਦੇ, ਇੰਨਾ ਔਖੇ ਹੋ ਜਾਂਦੇ ਨੇ। ਉਹਨਾਂ ਨੂੰ ਸੇਵਾਦਾਰ ਨਹੀਂ ਹੈਗੇ, ਉਹ ਉਹ ਹੰਕਾਰ ਦੇ ਭਰੇ ਹੋਏ ਨੇ, ਉਹਨਾਂ ਨੇ ਕੀਲੇ ਗੱਡੇ ਹੋਏ ਨੇ। ਉਹ ਇੰਨਾ ਕਹਿੰਦੇ ਮੈਨੂੰ ਪ੍ਰਧਾਨਗੀ ਚੋਂ ਕਿਉਂ ਲਾਤਾ ਇਹਨਾਂ ਨੇ, ਮੈਨੂੰ ਭਾਰ, ਇਸ ਕਰਕੇ ਉਹ ਫਿਰ ਹੋਰ ਲਹਿਦਾ ਗੁਰਦੁਆਰਾ ਬਣਾ ਲੈਂਦਾ ਜਾ ਕੇ, ਇਸੇ ਖਿੱਚ ਦੇ ਵਿੱਚ ਵੀ ਮੈਂ ਪ੍ਰਧਾਨ ਮੈਂ ਹੀ ਰਹਾ ਉੱਥੇ ਦਾ, ਉਹ ਗੁਰਦੁਆਰਾ ਹੋਰ ਬਣਾ ਲੈਂਦਾ। ਇਹੋ ਜਿਹੇ ਕਰਕੇ ਕਈ ਬੰਦੇ ਪਿੰਡਾਂ ਦੇ ਵਿੱਚ ਜਿਹੜੇ ਚਾਰ ਚਾਰ ਪੰਜ ਪੰਜ ਗੁਰੂ ਘਰ ਨੇ, ਉੱਥੇ ਸੇਵਾ ਸੰਭਾਲ ਨਹੀਂ ਹੁੰਦੀ। ਉਹ ਸਾਰੇ ਗੁਰੂ ਘਰ ਬੰਦ ਕਰਕੇ ਇੱਕੋ ਗੁਰਦੁਆਰਾ ਹੋਣਾ ਚਾਹੀਦਾ, ਇੱਥੇ ਪਹਿਰੇਦਾਰ ਹੋਣ। ਜਿਹੜੇ ਗੁਰੂ ਘਰ ਦੇ ਵਿੱਚ ਪਹਿਰੇਦਾਰ ਨਹੀਂ ਹੈਗੇ, ਉੱਥੋਂ ਸ਼੍ਰੋਮਣੀ ਕਮੇਟੀ ਜਿਹੜੀ ਹੈ ਗੁਰੂ ਘਰਾਂ ਦੇ ਵਿੱਚੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੁਰੱਖਿਅਤ ਥਾਵਾਂ 'ਤੇ ਜਿੱਥੇ ਆਪਣੇ ਕੋਈ ਨੇੜੇ ਵੱਡਾ ਗੁਰਦੁਆਰਾ ਸਾਹਿਬ ਆ ਜਾਂ ਇਤਿਹਾਸਕ ਗੁਰਦੁਆਰਾ ਸਾਹਿਬ, ਉੱਥੇ ਪਹੁੰਚਾਏ ਜਾਣ, ਤਾਂ ਕਿ ਜਿਹੜੀ ਬੇਅਦਬੀ ਨਿੱਤ ਹੁੰਦੀ ਆ ਇਹ ਬੰਦ ਹੋ ਸਕੇ। ਹੋਰ ਇਹਦਾ ਇਹ ਇਹ ਬੰਦ ਨਹੀਂ ਹੋਣੀ। ਸੀ ਸੀ ਟੀ ਕੈਮਰੇ ਲਾ ਦਿੰਦੇ ਨੇ, ਇੱਕ ਖਾਨਾ ਪੂਰਤੀ ਕਰਦੇ ਨੇ, ਉਹ ਫੋਟੋ ਤੁਹਾਨੂੰ ਦਿਖਾ ਸਕਦੀ ਆ, ਉਹ ਰੋਕ ਨਹੀਂ ਸਕਦੀ। ਹੁਣ ਇੱਕ ਗੋਰਖ ਭੰਨੀਆ ਨੰਗਾ ਨੰਗਾ ਹੋਣ ਚਲਿਆ ਗਿਆ ਬੰਦਾ ਉੱਥੇ ਅੰਦਰ, ਉਹ ਜੇ ਪਹਿਰੇਦਾਰ ਹੁੰਦਾ ਉਹਦੀ ਮਜਾਲ ਦੀ ਵੀ ਉਹ ਅੰਦਰ ਜਾ ਵੜਦਾ। ਜਦੋਂ ਪਹਿਰੇਦਾਰ ਰੱਖਣੇ ਨਹੀਂ, ਅਸੀਂ ਸਿਰਫ ਗੁਰੂ ਨੂੰ ਮੱਥਾ ਟੇਕ ਲਿਆ, ਅਸੀਂ ਪ੍ਰਧਾਨਗੀਆਂ ਤੱਕ, ਅਸੀਂ ਰੁਪਈਏ ਇਕੱਠੇ ਕਰਨ ਤੱਕ, ਗੋਲਕਾਂ ਭਰਨ ਤੱਕ ਅਸੀਂ ਸੀਮਿਤ ਰਹਿ ਗਏ। ਗੁਰੂ ਦਾ ਕਿਸੇ ਨੂੰ ਪਿਆਰ ਨਹੀਂ ਹੈਗਾ। ਜੇ ਗੁਰੂ ਦਾ ਪਿਆਰ ਹੋਵੇ ਤਾਂ ਦੋ ਦੋ ਪਹਿਰੇਦਾਰ ਬਰਸੇ ਵਾਲੇ ਹਰ ਟਾਈਮ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਖੜ੍ਹੇ ਹੋਣ। ਪੈਸੇ ਇਹਨਾਂ ਨੇ ਪ੍ਰਧਾਨਾਂ ਨੇ ਆਪਦੇ ਘਰੋਂ ਦੇਣੇ ਨੇ, ਸੰਗਤ ਦਾ ਪੈਸਾ ਕੀ ਗੱਲ ਉਹਨੂੰ ਪਹਿਰੇਦਾਰਾਂ ਨੂੰ ਦੇ ਸਕਦੇ? ਤਨਖਾਹਾਂ ਦੇਣ ਉਹਨਾਂ ਨੂੰ ਰੱਖਣ। ਜੇ ਗੁਰੂ ਸਾਹਿਬ ਰੱਖਣਾ, ਪ੍ਰਕਾਸ਼ ਕਰਨਾ, ਮੈਂ ਬੇਨਤੀ ਕਰਨਾ ਚਾਹੁੰਦਾ ਵੀ ਤਖਤ 'ਤੇ ਜੋ ਇਹ ਜ਼ਰੂਰ ਹੁਕਮਨਾਮਾ ਵੀ ਜਿੱਥੇ ਦੋ ਪਹਿਰੇਦਾਰ ਨਹੀਂ ਹੋਣਗੇ ਉੱਥੇ ਮਹਾਰਾਜ ਸਰੂਪ ਹਟਾ ਲਿਆ ਜਾਊਗਾ ਅਤੇ ਉਹਨਾਂ ਨੂੰ ਚੰਗੇ ਗੁਰਦੁਆਰਾ ਸਾਹਿਬ ਜਿੱਥੇ ਸੁਰੱਖਿਅਤ ਆ ਉੱਥੇ ਪਹੁੰਚਾਏ ਜਾਣ। ਅਸੀਂ ਇਹਨਾਂ ਦੇ ਨਾਲ ਸਹਿਮਤ ਹਾਂ ਇਸ ਗੱਲ ਦੇ ਨਾਲ। ਆਏਂ ਆਏਂ ਗੱਲ ਬਣੂਗੀ, ਫਿਰ ਇਹ ਲੋਕਾਂ ਨੂੰ ਅਕਲ ਆਊਗੀ ਥੋੜ੍ਹੀ ਜਿਹੀ। ਨਹੀਂ ਪਰ ਆਏ ਦਿਨ ਇੱਕ ਕੱਲ੍ਹ ਵੀ ਪਰਸੋਂ ਦੀ ਮੈਂ ਖਬਰ ਦੇਖਦਾ ਸੀ, ਆਪਣੇ ਬੇਅਦਬੀ ਹੋਈ ਆ ਜਲੰਧਰ ਦੇ ਵਿੱਚ, ਪਤਾ ਨਹੀਂ ਕਿਹੜਾ ਮੁਹੱਲਾ ਵੱਜਦਾ, ਅਤੇ ਆਏ ਦਿਨ ਕੋਈ ਨਾ ਕੋਈ ਬੇਅਦਬੀ ਹੁੰਦੀ ਰਹਿੰਦੀ ਸਾਡੀਆਂ ਅਣਗਹਿਲੀਆਂ ਕਰਕੇ। ਇਸ ਕਰਕੇ ਜਿਹੜੇ ਉੱਥੋਂ ਦੇ ਪ੍ਰਬੰਧਕ ਨੇ, ਕੋਈ ਗੁਰੂ ਘਰ ਦੇ ਵਿੱਚ ਹੁੰਦੇ ਆ ਜਿੱਥੇ ਵੀ ਹੋਵੇ, ਉੱਥੇ ਦੇ ਉਹਨਾਂ 'ਤੇ ਪਰਚੇ ਦਰਜ ਹੋ ਕੇ ਉਹਨਾਂ ਨੂੰ ਸਖਤ ਸਜ਼ਾਵਾਂ ਮਿਲ ਦਿੱਤੀਆਂ ਜਾਣੀਆਂ ਚਾਹੀਦੀਆਂ ਨੇ।
ਅੱਛਾ ਬਾਬਾ ਜੀ, ਆਪਾਂ ਲਾਸਟ ਸਵਾਲ ਲਵਾਂਗੇ ਰਣਜੀਤ ਸਿੰਘ ਢੱਡਰੀਆਣਾ ਤੇ। ਤੁਹਾਨੂੰ ਪ- ਲੱਗਦਾ ਹੈ ਕਿ ਦੁਬਾਰੇ ਉਹਨਾਂ ਦਾ ਕੇਸ ਰੀਓਪਨ ਹੋ ਗਿਆ ਜਿਸ ਤਰੀਕੇ ਦੇ ਨਾਲ ਹੁਣ ਫੇਰ ਕਹਿੰਦੇ ਨੇ ਕਿ ਉਹ ਕੇਸ ਦੁਬਾਰਾ ਉਹਨਾਂ ਦੇ ਭਰਾ ਵੱਲੋਂ, ਉਹਨਾਂ ਦੇ ਵਕੀਲ ਵੱਲੋਂ ਯਾਨੀ ਜਾਂਚ ਦਾ ਫਿਰ ਵਿਸ਼ਾ ਹੋ ਗਿਆ, ਕਿਸ ਤਰ੍ਹਾਂ ਦੇਖਦੇ ਹੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਰਣਜੀਤ ਸਿੰਘ ਢੱਡਰੀਆਣਾ ਦੀ ਮੁਸੀਬਤਾਂ ਵੱਧ ਸਕਦੀਆਂ ਨੇ ਫਿਰ?
ਚਲੋ ਉਹ ਤਾਂ ਮੁਸੀਬਤ ਤਾਂ ਹੁਣ ਵੱਧਦੀ ਜਦੋਂ ਕਿਸੇ ਤੇ ਕੋਈ ਇਲਜ਼ਾਮ ਲੱਗ ਜੇ। ਇਹ ਤਾਂ ਹੁਣ ਕੋਰਟ ਦਾ ਮਾਮਲਾ ਨਾ, ਕੋਰਟ ਸਿੱਧ ਕਰੂਗੀ, ਗਵਾਹ ਦੱਸਣਗੇ ਵੀ ਇਹ ਸਹੀ ਆ ਜਾਂ ਗਲਤ ਆ। ਬਾਕੀ ਸਮਾਂ ਦੱਸੂਗਾ ਆਉਣ ਵਾਲਾ।
ਧੰਨਵਾਦ ਜੀ, ਤੁਸੀਂ ਆਪਦਾ ਇੰਨਾ ਕੀਮਤੀ ਸਮਾਂ ਦਿੱਤਾ। ਸੋ ਇਹ ਸੀ ਜੀ ਆਪਣੇ ਨਾਲ ਬਾਬਾ ਜੀ ਰਾਜਾ ਰਾਜ ਸਿੰਘ ਜੀ, ਜਿਨ੍ਹਾਂ ਨਾਲ ਤਮਾਮ ਗੱਲਾਂ ਬਾਤਾਂ ਕੀਤੀਆਂ ਇੰਡਸਟਰੀ ਨੂੰ ਲੈ ਕੇ ਅਤੇ ਪੰਜਾਬ ਨੂੰ ਲੈ ਕੇ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਦੇ ਬਾਰੇ? ਸੋ ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ channel sattrang ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ ਮੇਰੇ ਸਹਿਯੋਗੀ ਬਲਵਿੰਦਰ ਆਰਿਆ ਦੇ ਨਾਲ ਸੋਨੂ ਜਾਂਸਲੇ ਦੀ ਰਿਪੋਰਟ, ਮੋਹਾਲੀ।